ਇਹਨਾਂ ਦੀ ਜਿਹੜੀਆਂ ਸਵੀਟਸ ਆ, ਉਹ ਕਾਫੀ ਵਧੀਆ ਆ। ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਕਾਫੀ ਮਿਲਾਵਟ ਵਗੈਰਾ ਹੁੰਦੀ ਆ, ਉਹ ਸਿਸਟਮ ਨਹੀਂ ਇੱਥੇ ਹੈਗਾ। ਜਿੱਦਾਂ ਜਿਹੜੀ ਵੀ ਚੀਜ਼ ਤੁਹਾਨੂੰ ਮਿਲੂਗੀ, ਪਿਓਰ ਹੀ ਮਿਲੂਗੀ ਤੇ ਵਧੀਆ ਮਿਲੂਗੀ।
ਅਸੀਂ ਬਹੁਤ ਪੁਰਾਣੇ ਗਾਹਕ ਹੈ ਤੇ ਅਸੀਂ diwali ਸ਼ਾਪਿੰਗ ਰਿਗਾਰਡਿੰਗ ਇੱਥੇ ਆਏ ਹਾਂ ਤੇ ਇੱਥੇ ਮਿਠਾਈਆਂ ਦੀ ਬਹੁਤ ਵੈਰਾਈਟੀਆਂ ਕਾਫੀ ਜ਼ਿਆਦਾ ਹੈਗੀ ਇੱਥੇ।
ਹੁਸ਼ਿਆਰਪੁਰ ਮੇਰੇ ਪੇਕੇ ਆ। ਅਸੀਂ ਬਟਾਲੇ ਤੋਂ ਜਦੋਂ ਵੀ ਹੁਸ਼ਿਆਰਪੁਰ ਜਾਈਦਾ ਵਾ ਤੇ ਇਹਨਾਂ ਦੀ ਸ਼ਾਪ ਤੇ ਰੁਕ ਕੇ ਹੀ ਜਾਈਦਾ, ਸੰਦੀਪ ਸਵੀਟ ਸ਼ਾਪ ਤੇ। ਤੇ ਸਾਨੂੰ ਬੜਾ ਵਧੀਆ ਲੱਗਦਾ। ਇਹਨਾਂ ਦੀ ਪੈਕਿੰਗ ਵੀ ਅਲੱਗ ਹੁੰਦੇ, ਗਿਫਟ ਪੈਕ ਵੀ ਹੈ, ਸਵੀਟਸ ਵੀ ਹੈ, ਮਲਟੀ ਸਟੋਰ ਇੱਕ ਤਰ੍ਹਾਂ ਕਹਿ ਸਕਦੇ ਆ।
ਜੀ, ਇਹ ਸਾਡੇ ਏਰੀਆ ਦਾ ਬੜਾ ਵਧੀਆ ਇੱਕ restaurant ਆ, ਬਹੁਤ ਪੁਰਾਣਾ ਆ ਔਰ ਜਦੋਂ ਵੀ ਇੱਥੇ ਆਈਦਾ ਸਾਨੂੰ ਹੈਲਦੀ ਚੀਜ਼ ਔਰ ਵਧੀਆ ਰੇਟ 'ਚ ਮਿਲ ਜਾਂਦੀ ਹੈ। ਆਪਾਂ ਸਾਰੀ ਫੈਮਿਲੀ ਦੇ ਨਾਲ ਆਉਂਦੇ ਰਹੀਦਾ। ਹੁਣ diwali ਤੇ ਵੀ ਆਪਾਂ ਸ਼ਾਪਿੰਗ ਕਰਦੇ ਸੀ, ਕੁਝ ਖਾਣ ਦਾ ਮਨ ਸੀ, ਆਪਾਂ ਆ ਗਏ।
ਕੋਈ ਕਦੀ ਕੰਪਲੇਨ ਨਹੀਂ ਆਈ। ਮਤਲਬ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਗਿਫਟ ਦੇਣੇ ਹੁੰਦੇ ਆ, ਸਵੀਟਸ ਦੇਣੀਆਂ ਹੁੰਦੀਆਂ, ਮੈਂ ਆਉਂਦੇ ਜਾਂਦੇ ਇੱਥੋਂ ਹੀ ਲੈ ਕੇ ਜਾਂਦੀ ਹਾਂ ਮੋਸਟਲੀ। ਸਪੈਸ਼ਲ ਅਸੀਂ ਸਾਡਾ ਸਟਾਪੇਜ ਇੱਥੇ ਹੀ ਲੱਗਦਾ ਵਾ। ਬਟਾਲੇ ਤੋਂ ਅਸੀਂ ਲਗਾਈਦਾ ਹੀ ਲਗਾਈਦਾ ਵਾ ਕਿ ਇੱਥੋਂ ਸਾਨੂੰ ਅੱਛਾ ਸਮਾਨ ਮਿਲ ਜਾਣਾ।
diwali ਦੇ ਮੌਕੇ ਤੇ ਅਗਰ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਤੇ ਦੋਸਤਾਂ ਮਿੱਤਰਾਂ ਨੂੰ ਡਰਾਈ ਫਰੂਟ ਗਿਫਟ ਹੈਂਪਰ ਦੇਣਾ ਚਾਹੁੰਦੇ ਹੋ, ਮਠਿਆਈਆਂ ਦੇਣਾ ਚਾਹੁੰਦੇ ਹੋ ਜਾਂ ਫਿਰ ਇਸ ਤਰੀਕੇ ਦੇ ਨਾਲ ਸਜੇ ਹੋਏ ਗਿਫਟ ਹੈਂਪਰ ਦੇਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant ਦੇ ਵਿੱਚ, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ ਟਾਂਡਾ ਵਿਖੇ ਸਥਿਤ ਹੈ। Sandeep Sweet and Bakers Restaurant ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ।